ਜਵਾਕ ਕਰਵਾਏ ਨੇ ਓਏ। ਆ ਕੀ ਕਰਿਆ? ਸਬਜ਼ੀ ਦਾ ਹੁੱਕਾ ਲਾ। ਘੋੜਾ ਮੁਰਗਾ। ਹਾਂ, ਹੁੰਦਾ ਸਬਜ਼ੀ ਦਾ ਲਾ ਦੇ ਹੁੱਕਾ।
ਚੱਲ ਹੁਣ।
ਆਲੂ, ਗੋਭੀ, ਗਾਜਰਾਂ, ਹਰੇ ਮਟਰ, ਆਦਾ, ਟਮਾਟਰ, ਮਿਰਚਾਂ, ਮੇਥੇ, ਸਲਗਮ, ਮੂਲੀਆਂ ਭਾਈ। ਆਲੂ ਤੇ ਪਿਆਜ਼ ਭਾਈ।
ਹੂੰ।
ਆਲੂ ਸੌ ਦੇ ਚਾਰ ਕਿਲੋ, ਪੰਜਾਹ ਦੇ ਦੋ ਕਿਲੋ ਭਾਈ।
ਅੱਛਾ।
ਪਿਆਜ਼ ਪੰਜਾਹ ਰੁਪਏ ਕਿਲੋ, ਸੌ ਦੇ ਦੋ ਕਿਲੋ ਭਾਈ।
ਅੱਛਾ, ਇਹ ਦੱਸ ਮੈਨੂੰ, ਬੰਦ ਕਰ।
ਤਾਂ ਤੂੰ ਨਹੀਂ ਦੇ
ਵੀ ਤੇਰੇ ਲਵੇ ਸੁੱਕੀ ਛੱਲੀ ਹੈਗੀ ਆ?
ਚੱਬਣੇ ਆ।
ਉਹੀ ਜਿਹੜੀ ਚਮਕੀਲਾ ਕਹਿਣਾ ਹੁੰਦਾ ਹੈ, ਚਮਕੀਲਾ ਗੀਤ ਨਹੀਂ ਕਹਿਣਾ ਹੁੰਦਾ ਨੀ, ਤੇਰੇ ਮੂੰਹ ਚ ਦੰਦਾਂ ਦੀ ਤੂੰ ਗੱਲ ਕਹਿੰਦੀ, ਇਹ ਤਾਂ ਸੁੱਕੀ ਛੱਲੀ ਚੱਬ ਲੈਂਦੀ। ਉਹ ਸੁੱਕੀ ਛੱਲੀ ਦੱਸ ਹੈਗੀ ਆ ਤੇਰੇ ਕੋਲੇ? ਸੁੱਕੀ ਛੱਲੀ ਚੱਬ ਲੈਂਦੀ, ਉਹ ਦੱਸ ਹੈ।
ਉਹ ਕਹਿੰਦਾ ਕਬੀਲਦਾਰ ਦੀ ਵੀ ਰੁੱਖੀ ਵਿੱਚ ਹੀ ਖਾ ਲੈਂਦੀ।
ਹਾਂ ਹਾਂ, ਨਾ ਮੁੰਡੇ ਦਾ ਕੰਮ ਗਾਲ ਦੇਈ। ਹੂੰ ਇਹ ਆਲੂ, ਗੋਭੀ, ਧਨੀਆ, ਮਟਰ, ਪੇਠਾ, ਲਾਲ ਟਮਾਟਰ। ਹੂੰ, ਲਾਲ ਟਮਾਟਰ ਤਾਂ ਨਹੀਂ ਹੈਗੇ ਹੁਣ?
ਹੈਗੇ ਨੇ।
ਬੈਂਗਣ ਹੈਗੇ ਨੇ? ਬੈਂਗਣ ਹੈ?
ਬੈਂਗਣ ਗੋਲ ਆ।
ਗੋਲਾ ਬੈਂਗਣ ਤਾਂ ਫਿਰ ਇਹ ਤਾਂ ਬਤਾਊਂ।
ਮੇਰੇ ਸਾਲਾ ਗੋਲ ਮੇਰੇ ਸਾਲਾ ਉਹ ਨੈਟ ਤੇ ਪਾ ਦੇ ਕਰ।
ਬਤਾਊਂ ਹੈ, ਬਤਾਊਂ, ਉਹ ਬਤਾਊਂ ਹੈਗਾ ਨਾ ਦੇ।
ਸਿਆਲ ਚ ਨਹੀਂ ਜੀ ਵਿਕਦਾ।
ਤਿਆਰ ਨਹੀਂ ਵਿਕਦਾ। ਹਾਂ, ਲੈ ਲਾ ਬਤਾਊਂ। ਹੂੰ ਯਾਰ ਆ ਸਾਡਾ, ਕੋਈ ਗੱਲ ਨਹੀਂ, ਓਕੇ ਓਕੇ।
ਇਹਨੂੰ ਬੰਦ ਕਰ ਫਿਰ ਬੇਸਣ ਨਾ ਕਰ।